ਕਰਦੇ ਹਾਂ। ਅੱਜ ਅਸੀਂ ਪਿੰਡ ਦੇ ਵਿੱਚ ਪਹਿਲੀ ਵਾਰੀ ਕਵੀਸ਼ਰੀ ਬੋਲਣ ਜਾ ਰਹੇ ਹਾਂ ਔਰ ਇਹ ਵੀ ਅੱਜ ਦੇ ਇਸ ਪ੍ਰੋਗਰਾਮ ਨੂੰ ਸਮਰਪਿਤ ਅੱਜ ਹੀ ਲਿਖੀ ਹੈ ਔਰ ਪ੍ਰਵਾਨ ਕਰਿਓ ਔਰ ਸਾਰਿਆਂ ਦਾ ਧੰਨਵਾਦ ਕਰਦੇ ਆ। ਇਹ ਕਵੀਸ਼ਰੀ ਕਿਹਤੇ ਲਿਖੀ ਹੈ? ਜੋ ਸਾਡੇ ਲੀਡਰ ਸਾਡਾ ਘਾਣ ਕਰ ਰਹੇ ਹੈ, ਸਾਡੇ ਹੱਕਾਂ ਦੇ ਡਾਕੇ ਮਾਰ ਰਹੇ ਹੈ, ਸਾਡੇ ਦੇਸ਼ ਨੂੰ ਲੁੱਟ ਕੇ ਖਾ ਕੇ ਬੈਂਕਾਂ ਵੇਚਤੀਆਂ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਸੀ, ਉਹ ਸਾਰੇ ਮੁੱਦੇ ਅਸੀਂ ਸੈਂਟਰ ਸਰਕਾਰ ਦੇ ਇਸ ਕਵੀਸ਼ਰੀ 'ਚ ਦੱਸਣ ਲੱਗੇ ਆ। ਤੇ ਇਹ ਪਹਿਲੀ ਵਾਰੀ ਕਵੀਸ਼ਰੀ ਆ ਤਾਂ ਬਲਕਾਰ ਸਿੰਘ ਭਾਈਰੂਪਾ ਤੇ ਗੁਰਕੀਰਤ ਸਿੰਘ ਔਲਖ ਤੇ ਮੈਨੂੰ ਤੁਸੀਂ ਜਾਣਦੇ ਹੋ। ਤੇ ਲਓ, ਗੁਰਕੀਰਤ ਸਿੰਘ ਔਲਖ ਸ਼ੁਰੂਆਤ ਕਰਨ ਲੱਗੇ ਜੀ।
ਸੋਹਿਲਾ। ਰਾਜਾ ਕਰੇ ਵਪਾਰ ਜੋ, ਹੋਵਣ ਲੋਕ ਕੰਗਾਲ। ਸੁਣੋ ਸੁਣਾਈਏ ਸਰੋਤਿਓ, ਦੇਸ਼ ਮੇਰੇ ਦਾ ਹਾਲ।
ਚਾਅ ਵਿੱਚ ਜਿਹੜਾ ਦੇਸ਼ ਨੂੰ ਚਲਾਉਂਦਾ ਏ, 10-10 ਲੱਖ ਵਾਲਾ ਸੂਟ ਪਾਉਂਦਾ ਏ।
ਵੇਚ ਦਿੱਤੀ ਜੀਹਨੇ ਭਾਈ ਜ਼ਮੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਦੇਸ਼ ਵਾਲਾ ਭੱਠਾ ਜਮਾਂ ਜੋ ਬਹਾ ਗਿਆ, ਕਰਜ਼ੇ ਦੀ ਪੰਡ ਸਿਰ ਤੇ ਚੜ੍ਹਾ ਗਿਆ।
ਅੰਬਾਨੀ ਨਾਲ ਕੀਤਾ ਜੀਹਨੇ ਸੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਨੋਟਬੰਦੀ ਕਰ ਦੇਸ਼ ਖੂੰਜੇ ਲਾਤਾ ਬਈ, ਬੱਚੇ ਬੱਚੀਆਂ ਨੂੰ ਲਾਈਨਾਂ 'ਚ ਖੜ੍ਹਾਤਾ ਬਈ।
ਕੀਤਾ ਜੀਹਨੇ ਦੇਸ਼ ਲੀਰੋ ਲੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਦੰਗੇ ਜੋ ਕਰਾਵੇ ਉਹਨਾਂ ਵਿੱਚ ਮੋਰੀਆ, ਬਣ ਚੌਕੀਦਾਰ ਮੈਂ ਕਰਾਉਂਦਾ ਚੋਰੀਆਂ।
ਬੈਂਕਾਂ ਲੁੱਟ ਲੈ ਗਏ ਜੋ ਅਮੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਲੱਖਾਂ ਵਾਲਾ ਪੈਨ ਜੇਬ ਉੱਤੇ ਟੰਗਾਂ ਬਈ, ਜੈਕਟਾਂ ਦੇ ਵਾਲੇ ਰੰਗ ਨੋਟਾਂ ਵਾਲੇ ਰੰਗਾਂ ਬਈ।
ਲਾਲ ਕਿਲ੍ਹਾ ਵੇਚਣਾ ਅਖੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਓਏ।
ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਰੇਲਵੇ ਸਟੇਸ਼ਨਾਂ ਨੂੰ ਵੇਚੇ ਜਿਹੜਾ ਬਈ, ਦੇਸ਼ ਵਾਲਾ ਜਮਾਂ ਜੋ ਬਿਠਾਵੇ ਬੇੜਾ ਬਈ।
ਲਾਵੋ ਨਾ ਕੁਆਰੀ ਨਾ ਕਸ਼ੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਗੋਹਾ ਇਸ਼ਨਾਨ ਭਗਤਾਂ ਕਰਾਵੇ ਜੀ, ਗਊ ਮੂਤ ਨਾਲੇ ਰਾਜਮਾਂ ਪਿਆਵੇ ਜੀ।
ਕਰੋਨਾ ਦੀ ਬਿਮਾਰੀ ਦੇਣੀ ਪੀੜ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ, ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ।
ਅੰਨ੍ਹੇ ਭਗਤਾਂ ਦੇ।
ਮੱਲ੍ਹੀ ਸ਼ਮਸ਼ੇਰ ਰੰਗ ਨੇ ਨਿਆਰੇ ਜੀ, ਮੱਲ੍ਹੀ ਸ਼ਮਸ਼ੇਰ ਰੰਗ ਨੇ ਨਿਆਰੇ ਜੀ।
ਬਲਕਾਰ ਔਲਖ ਸੁਣਾਵੇ ਹੀਰ ਮਿੱਤਰੋ,
ਝੋਲਾ ਚੱਕ ਓਹੀ ਮੈਂ ਫਕੀਰ ਮਿੱਤਰੋ,
ਝੋਲਾ ਚੱਕ ਓਹੀ ਮੈਂ ਫਕੀਰ
ਮਿੱਤਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਵਾਰੀ ਇਹ ਕਵੀਸ਼ਰੀ ਅਸੀਂ ਇੱਥੇ ਪੇਸ਼ ਕੀਤੀ ਹੈ ਔਰ ਉਹ ਵੀ ਲਿਖੀ ਵੀ ਹੁਣੀ ਸੀ। ਬਹੁਤ ਬਹੁਤ ਧੰਨਵਾਦ ਜੀ।